ਤਾਂ ਫੜ ਯਾਰ।
ਚੱਲ ਨਿਬੜੀ ਗੱਲ ਯਾਰ
ਚੱਕ ਮੈਂ ਤਾਂ ਨੀ ਲੈਣੀ ਹੈਗੀ
ਇਹ ਫੜ ਮੀਆਂ
ਚੱਕ ਫੜ ਗੱਲ ਨਿਬੜੀ ਯਾਰ
ਚੱਕ ਨਿਬੜ ਕੇ ਗੱਲ
ਹੋ ਜਾ ਇਹ ਮੀਆਂ ਜਵਾਰ
ਤੂੰ ਦੱਸੇ ਯਾਰ
ਨਾ ਦੇ ਦੇ ਮੈਂ ਦੇ ਦੇ ਬੜੇ ਛੋਟੇ ਚੱਲਦੇ
ਦੇ ਪੈਸੇ ਨੂੰ ਯਾਰ
ਲੋ ਬਾਈ ਮੀਆਂ ਨੇ ਖਰੀਦ ਲਈ ਪੱਠ
ਚੱਲ ਐਵੇਂ ਕਾਹਦੇ ਵਾਸਤੇ ਯਾਰ ਕਿਉਂ
ਐਵੇਂ ਯਾਰ ਐਵੇਂ ਕੜ
ਤੇ ਆਹ ਮੁੰਡੇ ਨੇ
ਨਹੀਂ
ਕੜ ਕਰੀ ਜਾਂਦਾ
ਵੇਚੀ ਆ ਬਾਈ।
ਨਹੀਂ ਸਹੀ ਗੱਲ ਹੈ
ਚਾਚਾ ਤੈਨੂੰ ਪਤਾ ਮੈਂ ਨਾ ਕਿ ਛੋਟੇ ਮੈਂ ਮੈਂ ਵੱਡਾ ਨਹੀਂ
ਆ ਜਾ ਬਾ ਚੁੱਪ ਕਰ ਜਾ ਬਸ ਸਲਾਮ ਅਲੈਕੁਮ ਜੀ।
ਨਹੀਂ ਬਹੁਤ ਵਧੀਆ ਬਾਈ ਤੇਰਾ।
ਹਾਂ ਯਾਰ ਤੇਰਾ ਇਹਦਾ ਵਿਆਹ ਮੁੰਡੇ ਦਾ ਯਾਰ ਸੱਦ ਨਹੀਂ ਮੈਨੂੰ ਵਿਆਹ ਜਾ
ਵਿਆਹ ਬਾਈ ਤੇਰਾ? ਇਹਦਾ ਵਿਆਹ ਹੈਗਾ ਸਦੀਕ?
ਸੱਤ ਨਹੀਂ
ਤੈਨੂੰ ਕੁੱਟੂ ਰੂਪ ਇੰਡੀਆ ਵਾਲਾ
ਹਾਂ ਦੇ ਦੇ ਉਹ ਇੱਥੇ ਚਾਹੇ ਸਦੀਕ ਦਾ ਪੱਕ ਕਰੀਏ ਉੱਥੇ ਤਾਂ ਗਾਲਾਂ ਕੱਢੂ ਛੇ
ਚਾਰ ਪੰਜ ਚਲੋ ਪੁੱਤ ਨਹੀਂ ਨੋਟ ਵੱਜੇ ਕੰਮ ਦੇਣਗੇ ਵਿਆਹ 'ਚ ਬੜੇ ਬੜੇ ਨੋਟ।
ਗਣ ਲਾ ਉਹਦੇ ਉਰੇ
ਗਿਣ
ਕਰ ਜਾ ਪਹਿਲਾਂ ਪੈਸੇ ਪੂਰੇ ਕਰ ਲੈਂਦੇ ਯਾਰ ਦੇਖਾ ਸੌ ਰੁਪਇਆ ਮੇਰਾ ਸੌ ਤੂੰ ਸੌ ਤੁਹਾਨੂੰ।
ਬਸ ਸਿੱਧੀ ਜੀ ਗੱਲ ਹੈ ਨਾ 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 ਸਹੀ ਗੱਲ
ਆਪਾਂ ਨੇ ਕਿਹੜਾ ਕੋਈ ਪਤਾ ਲੱਖ ਮੰਗ ਲਿਆ। ਚਲੋ ਆਇਓ ਲਿਖਾਈ ਤੇ
ਚੱਲ ਚਲੋ ਚਲ।
ਲੋ ਬਾਈ। ਲੋ ਬਾਈ ਆਹ ਪੱਠ ਦਾ ਸੌਦਾ ਕਰਾਤਾ ਚਾਚੇ ਸਦੀਕ ਨੇ ਤੇ ਮੀਆਂ ਨੇ ਖਰੀਦ ਲਈ ਬਾਈ।
ਉਹ ਨਹੀਂ ਹੁੰਦਾ ਯਾਰ ਹੈ ਸ਼ਰਮ ਨਹੀਂ ਮੰਨਦਾ ਯਾਰ।
ਪਰਮਵੀਰ ਆ ਇਹ।
ਵੀ ਉਹ 14 ਦਾ ਵਿਕ ਗਿਆ।
ਉਹਦਾ ਕਿੱਡਾ ਪੂਰਾ ਵੱ- ਵੱਡਾ ਬੋਗਾ ਜੇ ਬੱਕਰੇ ਦਾ ਵਾਲਾ ਹੈ।
ਉਹਦਾ ਬੋਕ ਹੈ ਹੋਰ ਇਹ ਰਿਸ਼ਤਾ ਵੀ ਹੋਇਆ ਪਿਆ
ਇਹ ਹਿਸਾਬ ਨਾਲ ਗੱਲ ਕਰ ਇਹਨਾਂ ਦਾ ਬੱਕਰਾ ਕਾਹਨੂੰ ਉਹ ਕਰੀ ਜਾਂਦਾ ਇਹ ਖੱਸੀ ਨੂੰ ਖੱਸੀ ਕਰਕੇ ਬਹਿ ਗਿਆ।
ਜਾਂ ਫੇਰ ਤਾਂ ਕੋਈ ਨਾ ਮੈਂ ਕਿਹਾ ਚੱਲ ਕੋਈ ਨਾ ਕੋਈ ਕੋਈ ਨਾ ਫੇਰ ਨਹੀਂ ਫਸਲ
ਪੰਜ ਸੌ ਦੇ
ਹਾਂ ਵਾਧੂ ਹੋਏ ਬਹੁਤ ਨੇ।
ਪੈੜੇ ਤੂੰ ਦੇ ਦੇਗਾ ਤੂੰ ਦੇ ਦੇ ਹੈ
ਔਰ
ਹੈ
ਲੈ ਲੈ ਪੈਸੇ
ਸੋਨਾ ਦਾ ਵੀ ਤੇਰਾ ਯਾਰ।
ਚੱਲ
ਫੇਰ ਹਿਸਾਬ ਨਾਲ ਹੁਣ ਮੈਂ ਕੀ ਚੱਲਣਾ ਯਾਰ ਹੁਣ ਕਿਉਂ ਵੀ ਬਣਦਾ
ਸਾਹਿਬ ਲੱਸਾ ਬੱਕਰਾ ਵਜਨ ਵਜਨ ਵੀ ਜਾਏਗਾ ਬੱਕਰਾ ਬੱਕਰਾ ਕੱਦ ਵੀ ਹੈਗਾ ਬੱਕਰੇ ਕੱਦ ਹੈਗਾ ਤੇ ਦੰਦ ਚਾਰ ਆ ਗੱਲ ਵੀ ਲੱਸਾ।
ਨਹੀਂ ਬਾਈ ਜੇ ਲੱਛਾਂ ਦਾ ਮੈਂ ਕਿਹੜਾ ਪੰਜਾਹ ਨੰਬਰ ਲੱਛਾ ਮੇਰੀ ਗੱਲ ਸੁਣ।
ਪੈ ਲੱਸੇ ਦੇ ਲੱਗਣਗੇ। ਵਜਨ ਉਹਦਾ ਤੈਨੂੰ ਹੋ ਜਾ ਲਾਤਾ ਹੁੰਦਾ ਫਿਰ
ਨਹੀਂ ਉਹਦੇ ਮੈਂ ਮੈਨੂੰ ਪਤਾ ਨਹੀਂ ਮੈਂ ਜਾਣਤੀ ਕਿਉਂ ਮੈਂ ਤਾਂ ਪਾਰੀ ਲੱਥੇ ਜੀ ਹੈ ਉਹਦੇ ਮੈਂ ਮਸ਼ੀਨ ਲਵਾਤੀ ਕਿੱਲਾ ਨੇ ਉਹ ਬ- ਉਦੋਂ ਹੀ ਬਹਿ ਗਿਆ।
ਹੂੰ
ਉਹ ਮਸ਼ੀਨ ਦਾ ਬਹਿੰਦਾ ਕਾਹਨੂੰ ਹੈ।
ਨਹੀਂ ਦਾ ਬਾਗੀ
ਓਏ ਹੋਰ ਕੱਢ ਲੋ ਕੁਝ ਕਸਰਾ ਮਾੜੀ ਮੋਟੀ।
ਉਹ ਕੱਢਦਾ ਜਿਹੜੀ ਮੈਂ ਤਾਂ ਤੈਨੂੰ ਮੋੜਦਾ ਵੀ ਨਹੀਂ।
ਕੱਢੀਏ ਓਏ।
ਕੱਢ ਦੇ।
ਗੱਲ ਕਰ ਭੱਜ।
ਗਾਹਾਂ ਫਿਰ ਹੁਣ ਭੱਜਣ ਦੀ ਗੱਲ ਗਾਹਾਂ ਮੈਂ ਵੀ ਵੇਚਣਾ ਤੂੰ ਤਾਂ ਤੂੰ ਨਹੀਂ ਨਾ ਭੱਜਦਾ ਹੈਗਾ ਤੂੰ ਅੜੇਗਾ ਬ- ਬਣ ਜਾ।
ਉਹ ਨਹੀਂ ਭੱਜਦਾ ਹੈਗਾ ਭੱਜਦਾ
ਮੈਨੂੰ ਮੈਂ ਭੱਜੂ ਮੈਂ ਭੱਜੂ।
ਉਹ ਮੇਰੇ ਸਾਹ ਮੈਨੂੰ ਸਭ
ਬਾਜ ਮਾਲ ਤਾਂ ਹੈਗਾ ਤਾਂ
ਮੈਂ ਭੱਜੂ ਨਾ ਲਿਖ ਦੇ ਲਾ ਹੱਥ ਮਾਲਾ ਚੱਲ ਠੋਸ ਅੰਦਰ ਫਿਰ ਉਹ ਜਿਹੇ ਕਹਦੇ ਵੀ ਪਾ ਦੇ ਹੋਰ
ਉਹ ਜੰਡ ਛੱਡ ਤੇਰਾ ਉਹ ਬਾਲਾਂ ਦਾ ਰਾ। ਅੱਜ ਬਈ ਬਿਕੋ ਕੋਈ ਮੈਂ ਕੀ ਕਰਨਾ ਹੈ ਲੈ
ਜਾਣਾ ਹੀ ਹੁਣ ਹਨਾ
ਓਏ ਹੁਣ ਤਾਂ ਲੈ ਵੀ ਲੱਗ ਜੋ ਸੌਦਾ ਹੋਰ ਕਰ ਲਵਾ ਜਾ ਗੁਰੀ।
ਉਹਨਾਂ ਲਵੇ ਲੱਗ
ਇੰਨਾ ਲਾ ਲਾ ਧੱਕਾ ਕਰ ਯਾਰ
ਹੋਰ ਯਾਰ ਹੁਣ ਤਾਂ ਥੋੜੇ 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 ਨਾਲ ਦਰਿਆ ਭਰ ਜਾਂਦੇ ਨੇ
ਉਹ ਧੱਕੇ ਵਾਲੀ ਚਾਚਾ ਫੇਰ ਉਹੀ ਗੱਲ ਹੈ, ਹੁਣ ਬੱਕਰੇ ਲੱਸੀ ਦੀ ਗੱਲ ਕਰਦਾ ਮੈਂ ਮੈਂ ਧੱਕਾ
ਉਹ ਲਾ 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 ਪੈਸੇ ਲਾ ਲਾ ਯਾਰ
ਦੇਖਿਆ ਤਾਂ ਹੁਣ ਤਾਂ ਆਖੜਾ ਘਰੇ ਜਾ ਕੇ ਹੋਊ
ਧੱਕਾ ਮੈਂ ਕਿਹਾ ਤੇ ਬਈ ਮੈਂ ਧੱਕਾ ਕਰਦਾ ਧੱਕਾ ਦਾ ਕੰਮ ਹੀ ਨਹੀਂ।
ਉਹ ਨਹੀਂ ਨਾ ਉਹ ਲੈ ਯਾਰ ਪੈਸੇ ਲੈ ਲੈ ਦੇ ਮੈਂ ਫੇਰ ਹੀ ਆ ਪੈਸੇ ਮੈਂ ਝਾੜਦਾ ਨਹੀਂ ਪੈਸੇ ਤੇਰੇ ਦੇ ਦੇਣਾ ਫੇਰ ਹੀ ਆ।
ਲੈ ਲਾ ਪੈਸੇ ਬਸ ਕੱਢ ਪੈਸੇ।
ਹੋਰ ਬੱਟੇ ਜੋ ਖੱਟੇ ਨੂੰ ਦੇ ਭਾਂ ਦਾ ਬੰਦਾ ਲਿਆ ਜਾਣਾ।
ਮੂੰਹ ਨਾਲ ਗੱਲ ਕਰਕੇ ਉਹਨਾਂ ਦੇ ਉਹ ਲੈ, ਫਿਰ ਆਹੋ ਫਿਰ ਜੇ ਸਾਰਾ
ਲੈ ਹੁਣ ਕਹਿੰਦੇ ਪੈਸੇ ਨਹੀਂ ਕੱਢਦੇ ਹੁਣ ਕਹਿੰਦਾ ਮੂੰਹ ਨਾ ਹੁਣ ਮੈਂ- ਮੈਂ ਕਿਹੜਾ ਮੋੜਦਾ
ਉਹ ਛੱਡ ਦੇਣਾ ਕਹਤਾ
ਕਿੰਨੇ ਕੇ ਸਾਢੇ ਤੇਰਾਂ
ਮੂੰਹ ਨਾਲ
ਛੱਡ ਛੱਡ ਦੇਣਾ।
ਮੈਂ ਕਰਾਂ ਕਰਾਂ ਗੱਲ ਇੱਕੋ ਜੇ ਮੰਨੇਗਾ ਮੇਰੀ ਗੱਲ ਚੌਦਾਂ ਦਾ ਚੱਕ ਲੈ ਫੜ ਲਾ ਫੜਾ ਤਾਈ ਫੜਾ ਓਏ।
ਨਾ ਨਾ ਫੇਰ ਨਹੀਂ ਯਾਰ ਨਾ ਨਾ ਚੋਰ ਨਹੀਂ ਉਹ ਮੈਨੂੰ
ਉਹ 500 ਮੈਂ ਕੋਲ ਲੈ।
ਬਾਬਾ ਜਰੂਆ ਨਾ ਦਲਾਲ ਦੀ ਨਾ
ਉਹ ਦਲਾਲ ਕੀ ਕਹਿ ਦੂੰ ਬਾਪੂ ਉਹ ਨਹੀਂ ਨਹੀਂ ਪੰਜਾਬੀ ਪੰਜਾਬੀ ਬੰਦੇ ਨਾਲ ਨਿਕਲ ਗਿਆ ਮੂੰਹ ਨਾਲ ਕੋਈ ਨਹੀਂ ਇਹਦਾ ਮੰਨ ਲੈ ਯਾਰ ਕੋਈ ਗੱਲ ਨਹੀਂ ਇਹ ਨਾ ਕੀ ਭੈਣ ਦੇ ਇੱਕ ਬਾਰੇ ਕਰਦੀ ਆ ਕੇ ਤੇ ਹਾਂ
ਯਾਰ ਹੋਰ
ਇਹਨੇ ਇਹਨੇ ਆਦਾ ਕਰ ਆਖਣੇ
ਤੇਰਾਂ
ਹਾਂ
ਚੌਦਾਂ
ਬਾਈ ਤੋਂ ਮੱਧ ਪਾਤਨ ਨੂੰ ਬੱਧੂ ਕਰ
ਹਾਂ
ਲੈ ਆ ਗਿਣ ਭਾਈ ਚੌਦਾਂ
ਬਸ ਜੰਗਲ ਦਾ ਜਨ ਤੱਕ।
ਨਹੀਂ ਉਧਰ ਨਾ ਖੜੇ ਕਰ ਬਾਬਾ
ਨਾ ਤੂੰ ਵੀ ਟਰਾਈ ਮਾਰ ਹੋਰ
ਪੂਰੇ ਦੀ ਪਾ ਦੇ ਯਾਰ ਅੱਠ ਹਜ਼ਾਰ ਦੀ ਪਾ ਦੇ।
ਕਿੰਨੇ ਦੀ ਇਹਨੂੰ ਤਾਂ ਪੁੱਛ ਲੈ ਪਹਿਲਾਂ
ਤੇ ਉਹ ਤਾਂ ਛੱਡ ਹੁਣ ਉਹ ਤਾਂ ਗੱਲਾਂ ਗਈਆਂ ਉਹ ਤਾਂ
ਮਤਲਬ ਮੈਂ ਚੱਲਣਾ
ਉਹਦਾ ਹੁਣ ਗੱਲਾਂ ਗਈਆਂ
ਜਿਵੇਂ ਉਹ ਤਾਂ ਜਿਵੇਂ ਹੋ ਗਈ ਹੋ
ਨਾ
ਨਾ ਇਹਦਾ ਬਾਹਲਾ ਦੂਰ ਖੜਾ
ਗਈ ਗੱਲ ਉਹ ਤਾਂ ਉਹ ਤਾਂ ਜਿਵੇਂ ਗੱਲਾਂ ਹੋ ਗਈਆਂ ਹੋ ਗਈਆਂ ਉਹ ਤਾਂ ਗੱਲ ਛੱਡ
ਕਿੰਨੇ ਲੈਣੇ ਤੂੰ ਤੂੰ
ਕੀ ਨੇ ਮੈਂ ਤਾਂ ਕੁਝ ਨਹੀਂ ਲੈਣਾ
ਇਹਦਾ ਲੈ- ਇਹ ਦਵਾਈ ਤਾਂ ਮੈਨੂੰ ਇਹ ਨਹੀਂ ਸੀ ਇਹਦਾ ਬੋਕ ਤੋਂ ਬਿਨਾਂ ਰਹਿ ਗਈ ਬੋਕ ਨਹੀਂ
ਇਹਦਾ ਹੁਣ ਬਟਾ ਕਰਕੇ ਦੇਖ ਲਈ ਇਹ ਤਾਂ ਉਹ ਰਗੜੇ ਜਾਊਗਾ ਜਾਂ ਉਹ ਰਗੜੇ ਜਾਊ
ਨਾ ਹੁਣ ਤੂੰ ਕਿੰਨੇ ਕਹਿੰਦਾ ਯਾਰ ਇਹ
ਜੇ 13000 ਦੀ
ਇਹ ਮੈਨੂੰ ਕਹਿੰਦਾ ਵੀ ਮੈਂ ਪੱਠ ਲੈਣੀ ਦਵਾ ਮੈਨੂੰ ਮੈਂ ਤਾਂ ਕਹਿ ਦਵਾਂ ਛੱਡ ਪਰ ਰਹਿਣ ਦੇ ਮੈਂ ਬਹੁਤ ਕਰ ਨਾਲ ਪਤਾ ਕਿੰਨੇ ਪੈਸੇ ਸੀ
ਇੱਥੇ ਲੈ
ਤੇਰਾਂ ਦਾ
ਇੱਕ ਪੱਠ ਦੀ ਕਿ ਬੱਕਰਾ ਦਿੱਤਾ ਸੀ 3500 ਬਣੇ
ਬੱਕਰਾ ਦੀ 4500 7000 ਦਾ ਬੱਕਰਾ ਮਾਰਨਾ ਹੁਣ ਮੈਨੂੰ 1500 ਪੈਂਦਾ
ਖੜ ਜਾ ਹੁਣ ਨਾ ਤੇਰੇ
ਕਿੰਨੇ ਕਿੰਨੇ ਕਹਤਾ
ਉਹ ਮੈਨੂੰ 1500 ਮਾਰ ਦੇ ਸੌ ਮਾਰ ਦੇ ਮਿੱਠੂ
ਕਿੰਨੇ ਕਹਾ ਤਾ ਸੱਚੀ ਗੱਲ ਸੀ
ਉਹ ਮੈਂ ਕਹਿਤਾ ਯਾਰ
ਇਹ ਮੈਨੂੰ ਸਾਢੇ ਅੱਠ ਮੈਨੂੰ ਦਸ ਦੀ ਕਹਤਾ ਯਾਰ
ਮੈਂ ਹੁਣ ਚੁੱਪ ਕਰ ਜਾ ਹੁਣ ਮੂੰਹ ਨਹੀਂ ਕਰਨੇ ਤੇ
ਨਹੀਂ ਯਾਰ ਸੌਣੀ ਬਾਈ ਬਣ ਕੇ ਮੈਨੂੰ ਮਾਰ ਪਾਉਂਦੇ ਸੌ ਮਾਰ
ਸਾਡੇ ਲਿਖਾਈ ਦੀ ਹੈ ਮੈਂ ਚੁੱਪ ਕਰ ਮੇਰੇ ਰੱਬ
ਉਹ
ਸਾਢੇ ਨੌ ਦੀ ਤੇਰੇ ਤੇਰੇ ਲਈ ਸਾਢੇ ਨੌ ਦੀ ਲੈ ਲਾ ਬਾਈ ਬਣ ਕੇ ਮੈਨੂੰ ਮਾਰ ਦੇ
ਉਹ ਖੜਤਾ ਜਾ ਉਹ ਲਿਖਾਈ ਦੀ ਹੈ
ਉਹ ਖੜ ਜਾ ਜਾ ਇਹ ਕਿ ਬਗਾਨੇ ਨੇ ਯਾਰ ਤੂੰ ਤਾਂ ਊਈਂ।
ਤਿੰਨ ਹਜ਼ਾਰ ਹੈ ਚਾਰ ਪੰਜ ਛੇ ਸੱਤ ਅੱਠ ਹੋਰ ਕੱਢ ਲਾ ਹੁੰਦਾ ਫੜ ਨੌ ਆਹ, ਸਾਢੇ ਅੱਠ
ਸਾਢੇ ਅੱਠ ਤੈਨੂੰ ਮੈਂ ਡਰ ਹੋ ਕੇ ਮੈਨੂੰ ਮਾਰ
ਬਸ ਚੁੱਪ ਕਰਕੇ ਜੇਬ ਚ ਪਾ ਲਾ ਹੁਣ ਬਾਲੇ
ਉਹ ਫੜ ਲਾ ਕੀ ਹੈ ਉਹ ਮ-
ਦੇ ਮਿੱਠੂ ਸੌ ਮਾਰ ਦੇ ਉਹ ਮਿੱਠੂ ਸਿੱਧਾ ਨਹੀਂ ਮੈਨੂੰ ਮਾਰ ਦੇ ਦੋ ਤਿੰਨ ਹਜ਼ਾਰ
ਤੈਨੂੰ ਕੁਛ ਨਹੀਂ ਮਾਰਦੀ ਮੂਰਤੀ ਸਮਝ ਗਿਆ ਬਾਹਲੀਆਂ
ਉਹ
ਸੌ ਮਾਰ
ਗੱਲਾਂ ਨਾ ਦੇਖ
ਨਹੀਂ ਮੈਂ ਲਿਖਾਈ ਨਹੀਂ ਕਰਦੀ ਪਰਚੀ ਦੀ ਹੈ
ਤੇਰੀ ਸੌ ਲਿਖਾਈ ਨਾਲ ਕੋਈ ਫਰਕ ਮੈਂ ਲਿਖਾਈ ਤਾਂ ਮੈਂ ਕਰਾਉਂਦਾ ਤਾਂ ਮੈਨੂੰ ਮਾਰ ਦੇ ਦੋ ਹਜ਼ਾਰ ਨੂੰ
ਰੱਖ ਲੈ ਬਸ
ਆ ਫੜ ਲਾ ਬਸ ਲੈ ਹੁਣ
ਸੌ ਮਾਰ ਦੇ ਮੈਂ ਫੜ ਲੈਂਦਾ ਇਹ ਤੋਂ ਅੱਗੇ ਮੈਂ ਭੱਜਿਆ ਨਹੀਂ ਤੇਰੀ ਤੋਂ ਉਹ ਨਾ- ਇਹ ਤੋਂ ਭੱਜਿਆ ਨਹੀਂ ਮੈਂ ਕਿਤੇ ਮਹਾਰਾਣੀ ਹਾਂ
ਆ ਫੜ ਵੀ ਤੇ ਇਹਨੂੰ ਖਿਲਾ ਦੇ ਇੱਧਰ ਮਾਰ ਦੇ ਲੱਗ ਉਧਰ ਮਾਰ
ਜੇਬ ਚ ਪਾ ਲਾ ਕਾਹਨੂੰ ਹੁਣ ਐਵੇਂ ਉਹ ਕਰਦੇ ਹੋ?
ਉਹ ਕਾਹਨੂੰ ਬਾਈ ਬਣ ਕੇ ਉਹ ਤੂੰ ਐ ਐ ਨਾ
ਖੜੀ ਰਹਿੰਦੇ ਪੱਟਦੇ ਇਹਦੇ ਕੋਲ ਖੜੀ ਮੇਰੇ ਕੋਲ ਕੋਈ ਚੱਕਰ ਨਹੀਂ ਪੱਟ ਰੱਖ
ਉਹ ਰੱਖ ਲੈ
ਕਰ ਬਾਈ ਬਣ ਕੇ
ਓਏ ਹੁਣ ਕਾਹਨੂੰ ਧੱਕੀ
ਉਹ ਰੱਖ ਲੈ ਕਿਉਂ
ਉਹ ਬਾਈ ਬਣ ਕੇ ਅੱਗੇ
ਜਾਂਦਾ ਯਾਰ ਕੀ 500
ਧੱਕੀ ਨਾ
ਤਾਂ ਭੱਜਿਆ ਕਿਤੇ ਸੌ ਮਹਾਰਾਜ ਨਹੀਂ
ਪਿੱਛੇ ਹੋ ਜਾਣਾ ਤੂੰ ਪਾ ਲਾ ਜੇ ਬਸ ਹੁਣ ਪਾ ਲਾ ਪਾ
ਉਹਦਾ ਗੁਰੀ ਖੜੀ ਮਾਰਿਆ ਇੱਕ
ਸੌ ਮਹਾਰਾਜ
ਕੀ ਖੜਾ ਹੁਣ
ਮਰੀ ਮਾਰ ਲੱਗ
ਮੈਨੂੰ ਨਾ ਮਾਰਨਾ ਮਾਰ
ਯਾਰ
ਮੇਰੀ ਗੱਲ ਸੁਣ ਖੜ ਜਾ ਉਹ ਚੁੱਪ ਦਾ ਕਰ ਜਾ
ਤੇਰੇ ਸਾਹਮਣੇ ਮੈਂ ਤੇ ਪੈਸੇ ਦਿੱਤੇ ਨੇ
ਦੰਦ ਜੇ ਦੋ ਦੋ- ਦੁੱਗੀ ਹੁੰਦੀ ਨਾ ਮੈਂ ਤੇਰੀ 9000 ਦੀ ਪਾ ਲੈਂਦਾ ਦੰਦ ਚਾਰ ਆ ਹੁਣ ਕੱਲ ਮੈਂ ਦੁੱਗੀ ਲੈ ਗਿਆ ਐ- ਐਡੀ ਫੜ 8000 ਦੀ ਲੈ ਕੇ ਆਇਆ ਉਹ ਮੈਂ ਉਹਨੂੰ ਮੈਂ ਨਾਲ ਜੋੜ ਜੋੜਾ ਬਣਾ ਦੂੰਗਾ
ਉਹ ਉਹਦੇ ਵੀ ਮੈਂ ਦੇਖ ਉਹ- ਉਹਦੇ ਵੀ ਦੇਖਾ ਉਹ ਮੈਂ ਤੇਰੇ ਕਰਕੇ ਹੁਣ ਲੈ ਲਈ ਫਿਰ ਅੱਜ ਨਿਭਾਦੀ ਨਵੀਂ
ਉਹ ਪਾ ਲੈ
ਇਹ ਪ-
ਹੁੰਦੀ ਆ ਉਹ
ਪਾ ਲੈ ਕਾਹਨੂੰ ਤੂੰ
ਦੰਦ ਚਾਰ ਆ ਇਹ ਜੇਬ ਚ ਪਾ ਲੈ ਕੋਈ ਮਰਜ਼ੀ
ਨਹੀਂ ਸੌ ਮਰ ਮੈਨੂੰ ਮਾਰ ਦੇ
ਕਿਆ ਕਰਾਂ ਬਸ
ਨਹੀਂ
2500 ਲੈ ਫੜ
ਕੀ ਕਰਾ ਦੂੰ ਓਏ ਖੜੇ ਉਹ ਬਸ ਕੀ ਕਰਾ
ਮੈਂ ਕਰਾ ਦੂੰ ਪਰਚੀ
ਉਹ ਲੈ ਫੜ ਫੜ
ਦੂੰ
ਕਰਾ ਦੂੰ ਮੈਂ ਕਰਾ ਦੂੰ ਪਰਚੀ ਪਰਚੀ ਕਾ ਉਹ ਕਾਹਨੂੰ ਕੀ ਬ- ਉਹ ਯਾਰ ਕਾਹਨੂੰ ਐਵੇਂ ਧੱਕਾ ਹੋ
ਉਹ ਲੈ ਕਾਹਨੂੰ ਯਾਰ ਗੁਰੀ ਉਹ ਕੋਈ ਮਾਰਨਾ ਮੈਨੂੰ
ਉਹ ਪਰਚੀ ਨੂੰ ਨੌ ਕਰ ਦੇ ਪੂਰਾ ਪਰਚੀ ਕਰਾ ਦੂੰ
ਯਾਰ ਨਹੀਂ ਨਹੀਂ ਨਹੀਂ, ਉਹ ਨਾ ਉਹ ਕਿਹੜੇ ਹਿਸਾਬ ਨਾਲ ਕਰ ਦੂੰ ਮੈਂ ਨਾ ਕਰਦੇ
ਲੈ ਫੜ ਉਹ ਨਹੀਂ ਤੂੰ ਮੈਨੂੰ ਮਾਰਨਾ ਯਾਰ
ਉਹ ਪਰਚੀ ਕਰਾ ਦੂੰ
ਆ ਫੜ ਯਾਰ ਮੱਥਾ ਨਹੀਂ ਮੈਂ ਦਿੰਦਾ।
ਗੁਰੀ
ਚੱਲ ਖੜ ਜਾ।
ਕਾਹਨੂੰ ਯਾਰ ਗੁਰੀ ਐ ਧੱਕਾ ਨਾ ਕਰ ਬਾਈ ਬਣ ਕੇ।